ਆਪਣਾ ਆਜ਼ਾਦੀ ਵੀ ਨਹੀਂ ਸੀ ਅਜੇ, ਇਕੱਠਾ ਹੀ ਸੀ ਸਾਰਾ। ਉਸ ਸਮੇਂ ਬਾਬਾ ਸੰਗਤ ਸਿੰਘ ਜੀ ਟੋਭਾ ਟੇਕ ਸਿੰਘ ਕਥਾ ਕਰਨ ਗਏ। ਸਾਰਾ ਇੱਕੋ ਹੀ ਸੀ, ਕੋਈ ਉਹ ਰੋਕ ਟੋਕ ਨਹੀਂ ਸੀ। ਉੱਥੇ ਕਥਾ ਕਰਨ ਗਏ ਤੇ ਉਹਨਾਂ ਨੇ ਕਥਾ ਵਿਚਾਰ ਕੀਤੀ, ਨਾਮ ਸਿਮਰਨ ਦੇ ਬਾਰੇ ਉਹਨਾਂ ਨੇ ਦੱਸਿਆ, ਗੁਰਬਾਣੀ ਦੀ ਬਖਸ਼ਿਸ਼ ਬਾਰੇ ਦੱਸਿਆ, ਜਿਵੇਂ ਆਪਾਂ ਸਾਰੇ ਵਿਚਾਰਦੇ ਹਾਂ, ਗੁਰੂ ਸਾਹਿਬ ਦੇ ਗੁਣ ਗਾਉਂਦੇ ਹਾਂ। ਕਥਾ ਦੀ ਸਮਾਪਤੀ ਹੋਈ ਤੇ ਕਥਾ ਦੀ ਸਮਾਪਤੀ ਤੋਂ ਬਾਅਦ ਨਾ ਉਹਨਾਂ ਨੂੰ ਇੱਕ ਬੰਦਾ ਆ ਕੇ ਮਿਲਿਆ, ਉਹਦਾ ਨਾਂ ਸੀ ਅਬਦੁਲ ਕਰੀਮ, ਜਲੰਧਰ ਦੇ ਇਲਾਕੇ ਦਾ ਸੀ ਉਹ। ਜਲੰਧਰ ਤੋਂ ਗਿਆ, ਉੱਥੇ ਵਿਚਰਦਾ ਵਿਚਰਦਾ ਪਹੁੰਚਿਆ। ਉਹਨੇ ਸਾਰਾ ਫਿਰ ਆਪਣੇ ਬਾਰੇ ਦੱਸਿਆ। ਉਹ ਕਹਿੰਦਾ ਜੀ, ਰੋ ਪਿਆ ਪਹਿਲਾਂ ਤੇ ਬਾਬਾ ਸੰਗਤ ਸਿੰਘ ਜੀ ਦੀ ਕਥਾ ਸੁਣੀ, ਬਾਅਦ ਚ ਮਿਲਿਆ, ਰੋ ਪਿਆ ਮਿਲ ਕੇ। ਬਾਬਾ ਜੀ ਨੇ ਪੁੱਛਿਆ ਕਿ ਕੀ ਗੱਲ ਹੈ, ਕਿਉਂ ਰੋ ਰਹੇ ਹੋ, ਕਿਉਂ ਘਬਰਾ ਰਹੇ ਹੋ, ਇੰਨਾ ਰੋ ਰਹੇ ਹੋ ਤੁਸੀਂ, ਦੱਸੋ ਗੱਲ ਕੀ ਹੈ? ਕਹਿੰਦੇ ਬਾਬਾ ਜੀ, ਕੀ ਜੋ ਤੁਸੀਂ ਕਥਾ ਕੀਤੀ ਹੈ, ਕੀ ਜੋ ਤੁਸੀਂ ਮੈਨੂੰ ਬਖਸ਼ਿਸ਼ਾਂ ਦੱਸੀਆਂ ਸਿਮਰਨ ਦੀਆਂ, ਸਾਰੀ ਸੰਗਤ ਨੂੰ ਦੱਸੀਆਂ, ਕਿ ਗੁਰਬਾਣੀ ਦੇ ਵਿੱਚ ਕੋਈ ਐਸੀ ਪੰਕਤੀ, ਕੋਈ ਐਸਾ ਸ਼ਬਦ, ਕੋਈ ਐਸਾ ਹੈ ਬਲ ਜਿਹਦੇ ਨਾਲ ਮੇਰਾ ਦੁੱਖ ਕੱਟਿਆ ਜਾਏ? ਬਾਬਾ ਜੀ ਨੇ ਕਿਹਾ ਬਿਲਕੁਲ, ਮਹਾਰਾਜ ਜੀ ਦੀ ਬਾਣੀ ਦੀ ਇੱਕ ਇੱਕ ਪੰਕਤੀ 'ਚ ਕੋਈ ਵੀ ਪੰਕਤੀ ਪੜ੍ਹ ਲਓ ਤੁਸੀਂ, ਸਾਰੇ ਦੇ ਵਿੱਚ ਹੀ ਰਹਿਮਤਾਂ ਬਖਸ਼ਿਸ਼ਾਂ ਨੇ, ਤੁਹਾਡਾ ਦੁੱਖ ਕੱਟਿਆ ਜਾਏਗਾ। ਦੱਸੋ ਕੀ ਦਿੱਕਤ ਕੀ ਹੋਈ, ਦੁੱਖ ਕੀ ਹੈ ਤੁਹਾਨੂੰ? ਕਹਿੰਦੇ ਦੁੱਖ ਮੈਨੂੰ ਸਰੀਰਕ ਕੋਈ ਨਹੀਂ, ਕੋਈ ਜ਼ਮਾਨਾ ਸੀ, ਕੋਈ ਸਮਾਂ ਸੀ, ਮੇਰੇ ਬੜੇ ਕਾਰੋਬਾਰ ਚੱਲਦੇ ਸਨ, ਮੇਰਾ ਬੜਾ ਕੰਮਕਾਰ ਚੱਲਦਾ ਸੀ, ਕੋਠੀਆਂ ਕਾਰਾਂ, ਮਾਫ ਕਰਿਓ, ਕੋਠੀਆਂ ਬਹੁਤ ਸਨ, ਹੋਰ ਬਿਜ਼ਨਸ ਬਹੁਤ ਸੀ, ਬੜਾ ਬਿਜ਼ਨਸ ਸੀ, ਤੇ ਅੱਜ ਮੈਂ ਸਾਰਾ ਕੁਝ ਠੱਪ ਹੋ ਗਿਆ, ਮੈਂ ਜ਼ੀਰੋ ਹੋ ਗਿਆ, ਸਾਰਾ ਕੁਝ ਖੁੱਸ ਗਿਆ। ਮੈਨੂੰ ਕੁਝ ਐਸਾ ਸ਼ਬਦ ਦੇ ਦਿਓ ਜਿਹਦੇ ਨਾਲ ਮੇਰਾ ਦੁਬਾਰਾ ਤੋਂ ਬਿਜ਼ਨਸ ਸੈੱਟ ਹੋ ਜਾਏ, ਕੰਮਕਾਰ ਸੈੱਟ ਹੋ ਜਾਵੇ, ਤੇ ਮੈਂ ਬਿਲਕੁਲ ਗਰੀਬ ਬਣ ਗਿਆ। ਮੇਰੀ ਤੇ ਕਿਸੇ ਨੇ ਸੁਣੀ, ਮੈਂ ਇੱਥੋਂ ਤੱਕ ਕਿ ਮਸਜਿਦ ਦੇ ਵਿੱਚ ਗਿਆ ਸਾਂ, ਉਹਨਾਂ ਨੇ ਨਹੀਂ ਮੈਨੂੰ ਰੱਖਿਆ। ਅਬਦੁਲ ਕਰੀਮ ਹੈ, ਮੁਸਲਮਾਨ ਹੈ। ਕਹਿੰਦੇ ਉਹਨਾਂ ਨੇ ਮੈਨੂੰ ਰੱਖਿਆ ਨਹੀਂ। ਮੈਂ ਕਿਹਾ ਵੀ ਮੈਨੂੰ ਰੋਟੀ ਪਾਣੀ ਦਿੰਦੇ ਰਹੋ। ਕਹਿੰਦੇ ਜੀ ਇੱਥੇ ਸਾਡੀ ਆਪਣੀ ਨਹੀਂ ਰੋਟੀ ਪੱਕਦੀ, ਤੈਨੂੰ ਕਿੱਥੇ ਦਈਏ? ਤੇ ਮੈਂ ਇੱਥੇ ਭਟਕਦਾ ਭਟਕਦਾ ਗੁਰੂ ਘਰ ਆਇਆ, ਇੱਥੋਂ ਦੇ ਗ੍ਰੰਥੀ ਸਿੰਘ ਨੂੰ ਮਿਲਿਆ ਤੇ ਉਹਨਾਂ ਨੇ ਕਿਹਾ ਵੀ ਜਿੱਥੇ ਅਸੀਂ ਰੁੱਖੀ ਮਿੱਸੀ ਖਾਂਦੇ ਹਾਂ ਤੂੰ ਵੀ ਰਹਿ ਜਾ, ਤੈਨੂੰ ਵੀ ਉਹਨਾਂ ਨੇ ਮੈਨੂੰ ਇੱਕ ਕਮਰਾ ਦੇ ਦਿੱਤਾ ਇਸ਼ਨਾਨ ਪਾਣੀ ਨੂੰ, ਮੈਂ ਇੱਥੇ ਰਹਿਣਾ ਕਰਨਾ, ਬੱਚੇ ਨੇ ਨਾਲ ਰਹੀ ਜਾਂਦੇ ਨੇ, ਪ੍ਰਸ਼ਾਦਾ ਪਾਣੀ ਛਕਦੇ ਹਾਂ, ਸੇਵਾ ਕਰ ਲੈਂਦੇ ਹਾਂ, ਤੇ ਇੱਥੇ ਮੈਨੂੰ ਗੁਰੂ ਘਰ ਸਹਾਰਾ ਮਿਲਿਆ। ਪਰ ਮੈਨੂੰ ਆਪਣਾ ਚਾਹੀਦਾ ਵੀ ਜਿੱਥੇ ਮੈਂ ਕਿਰਤ ਕਰਦਾ ਹੋਵਾਂ ਆਪਣੀ, ਜਿਵੇਂ ਮੈਂ ਪਹਿਲਾਂ ਕਰਦਾ ਸੀ। ਕੀ ਕੋਈ ਗੁਰਬਾਣੀ ਦੀ ਐਸੀ ਪੰਕਤੀ ਮੈਨੂੰ ਦੇ ਸਕਦੇ ਹੋ? ਕੋਈ ਮੈਨੂੰ ਗੁਰਬਾਣੀ ਦਾ ਐਸਾ ਸ਼ਬਦ ਦੇ ਸਕਦੇ ਹੋ ਜਿਹਦੇ ਨਾਲ ਮੇਰਾ ਭਲਾ ਹੋ ਜਾਏ? ਹੁਣ ਇਹ ਨਹੀਂ ਆਪਾਂ ਇਸ ਚੀਜ਼ ਤੋਂ ਭਾਵ ਲੈਣਾ ਕਿ ਕੋਈ ਐਸੀ ਇੱਕੋ ਪੰਕਤੀ ਜਿਹੜਾ ਸਾਡਾ ਉਧਾਰ ਕਰ ਸਕਦੀ, ਸਾਰੀ ਗੁਰਬਾਣੀ ਹੈ ਸਾਡਾ ਉਧਾਰ ਕਰ ਸਕਦੀ ਹੈ। ਬਸ ਕਈ ਨਾ ਪਹਿਲੇ ਸਮੇਂ 'ਚ ਸੰਤ ਮਹਾਂਪੁਰਖ ਨੇ, ਉਹਨਾਂ ਨੂੰ ਗਿਆਨ ਸੀ, ਚਾਨਣ ਸੀ, ਸਮਝ ਸੀ ਕਿ ਕਿੱਥੇ ਕਿਸੇ ਇਨਸਾਨ ਨੂੰ ਕਿਵੇਂ ਜੋੜ ਦੇਣਾ ਗੁਰਬਾਣੀ ਦੇ ਨਾਲ, ਇੱਕ ਜੋੜਨ ਦਾ ਤਰੀਕਾ ਹੁੰਦਾ ਬਸ।
ਗੁਰਬਾਣੀ ਨੂੰ ਨਾਲ ਜੋੜਨਾ ਹੁੰਦਾ ਬਸ। ਹੁਣ ਮੰਨ ਲਓ ਕਿ ਇੱਥੇ ਬਾਹਰ ਜਾਂਦੇ ਕਿਸੇ ਨੂੰ ਪਤਾ ਹੀ ਨਹੀਂ ਗੁਰਬਾਣੀ ਬਾਰੇ ਕੁਛ, ਜੇ ਆਪਾਂ ਉਹਨੂੰ ਜੋੜਨਾ, ਆਪਾਂ ਕੋਈ ਇੱਕ ਪੰਕਤੀ ਉਸ ਨੂੰ ਦੱਸ ਦਿਆਂਗੇ, ਇਹ 'ਚ ਕੋਈ ਗਲਤ ਗੱਲ ਤਾਂ ਨਹੀਂ। ਆਪਾਂ ਉਸ ਨੂੰ ਇੱਕ ਕੁਛ ਅੱਖਰ ਗੁਰਬਾਣੀ ਦਾ ਦੱਸ, ਉਹਨੂੰ ਮੂਲ ਮੰਤਰ ਹੀ ਪੜ੍ਹਾ ਕੇ ਦੱਸ ਦਿੱਤਾ, ਸੌਖਾ ਆਸਾਨ, ਜਾਂ ਵਾਹਿਗੁਰੂ ਮੰਤਰ ਹੀ ਦੱਸ ਦਿੱਤਾ, ਗੁਰ ਮੰਤਰ ਹੀ ਦੱਸ ਦਿੱਤਾ ਵੀ ਇਹ ਪੜ੍ਹ ਲਿਆ ਕਰ, ਤੇ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਕੋਈ ਹਰਜ ਵਾਲੀ ਗੱਲ ਨਹੀਂ। ਜਿਹੜਾ ਜ਼ੀਰੋ ਹੈ ਉਸ ਨੂੰ ਆਪਾਂ ਏਕਾ ਪਾਣਾ ਸਿਖਾ ਦਈਏ, ਇਹਦੇ 'ਚ ਕੋਈ ਮਾੜੀ ਗੱਲ ਨਹੀਂ। ਇਹ ਨਹੀਂ ਆਪਾਂ ਆਖਾਂਗੇ ਵੀ ਉਹਨੂੰ 100 ਤੱਕ ਗਿਣਤੀ ਕਿਉਂ ਨਹੀਂ ਸਿਖਾਈ, ਏਕਾ ਤੇ ਬਾਅਦ ਦੱਸ ਦਿੱਤਾ ਨਾ, ਸ਼ੁਰੂਆਤ ਤੇ ਕਰ ਦਿੱਤੀ ਨਾ। ਉਹਨਾਂ ਨੇ ਨਾ ਗੁਰਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਇੱਕ ਪੰਕਤੀ ਉਹਨਾਂ ਨੂੰ ਲਿਖ ਕੇ ਦੇ ਦਿੱਤੀ ਉਹਨਾਂ ਦੀ ਭਾਸ਼ਾ ਦੇ ਵਿੱਚ ਵੀ ਤੁਸੀਂ ਇਸ ਦਾ ਸਿਮਰਨ ਕਰਿਆ ਕਰੋ ਬਾਰ-ਬਾਰ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਇਹ ਪੰਕਤੀ ਬਸ ਲਿਖ ਕੇ ਦੇ ਦਿੱਤੀ, ਛੋਟੀ ਜਿਹੀ ਪੰਕਤੀ, ਵੀ ਇਸ ਪੰਕਤੀ ਦਾ ਤੁਸੀਂ ਸਿਮਰਨ ਕਰੋ, ਤੁਹਾਡਾ ਭਲਾ ਹੋਵੇਗਾ, ਮਹਾਰਾਜ ਗੁਰੂ ਮਹਾਰਾਜ ਕਰਨ ਕਰਾਉਣ ਵਾਲੇ ਨੇ, ਉਹ ਆਪ ਕਿਰਪਾ ਕਰਨਗੇ। ਉਹਨਾਂ ਨੇ ਸੱਤ ਬਚਨ ਕਹਿ ਕੇ ਉਹ ਪਰਚੀ ਲੈ ਲਈ। ਉਸ ਦਿਨ ਤੋਂ ਸਿਮਰਨ ਸ਼ੁਰੂ ਕਰ ਦਿੱਤਾ, 24 ਘੰਟੇ ਲਗਾਤਾਰ ਉਸ ਪੰਕਤੀ ਨੂੰ ਪੜ੍ਹੀ ਜਾ ਰਹੇ ਨੇ, ਪੜ੍ਹੀ ਜਾ ਰਹੇ ਨੇ। ਪਹਿਲਾਂ ਤਾਂ ਪਰਚੀ ਤੋਂ ਦੇਖ ਕੇ ਪੜ੍ਹਦੇ ਨੇ, ਬਾਅਦ ਦੇ ਵਿੱਚ ਜਦੋਂ ਕੰਠ ਹੋ ਗਿਆ, ਯਾਦ ਹੋ ਗਿਆ, ਪਰਚੀ ਜੇਬ ਦੇ ਵਿੱਚ ਪਾ ਲਈ, ਆਪਣੀ ਰੱਖ ਲਈ ਸੰਭਾਲ ਕੇ, ਤੇ ਜਦੋਂ ਵੀ ਉੱਠਦਿਆਂ ਬਹਿੰਦਿਆਂ ਹਰ ਵੇਲੇ ਹਰ ਵੇਲੇ ਜਿੰਨਾ ਚਿਰ ਸੁਰਤੀ ਰਹਿੰਦੀ ਆ ਨਾ, ਜਾਗ ਰਹਿੰਦੀ ਆ, ਪੜ੍ਹਦੇ ਰਹਿੰਦੇ ਨੇ, ਸੁੱਤਿਆਂ ਵੀ ਬਾਣੀ ਚੱਲ ਰਹੀ ਆ। ਹੁਣ ਇੰਨੀ ਅਵਸਥਾ, ਇੰਨਾ ਜੁੜ ਗਏ ਨੇ ਕਿ ਸੁੱਤਿਆਂ ਹੋਇਆਂ ਵੀ ਨਾਮ ਦੇ ਵਿੱਚ, ਬਾਣੀ ਦੇ ਵਿੱਚ, ਉਸੇ ਬਾਣੀ ਦੀ ਪੰਕਤੀ ਦੇ ਵਿੱਚ ਸੁਰਤ ਰਹਿੰਦੀ ਹੈ। ਤੇ ਇੱਕ ਦਿਨ ਕਿਰਪਾ ਕੀ ਹੋਈ, ਭਾਂਡੇ ਧੋ ਰਹੇ, ਗੁਰੂ ਘਰ ਸੇਵਾ ਕਰ ਰਹੇ, ਭਾਂਡੇ ਧੋਂਦਿਆਂ ਧੋਂਦਿਆਂ ਨਾ, ਪਹਿਲਾਂ ਖੁੱਲ੍ਹੇ ਦੇ ਵਿੱਚ ਇੱਦਾਂ ਭਾਂਡੇ ਧੋਂਦੇ ਸਨ, ਇੱਕ ਥਾਂ 'ਤੇ ਢੇਰ ਲਾ ਲੈਣਾ, ਸਵਾਹ ਦੇ ਨਾਲ ਤੇ ਰਾਖ ਦੇ ਨਾਲ ਭਾਂਡੇ ਮਾਂਜ ਰਹੇ ਸਨ। ਮਾਂਜਦਿਆਂ ਮਾਂਜਦਿਆਂ ਭਾਂਡੇ ਬਾਣੀ ਦੀ ਪੰਕਤੀ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਇਹ ਸਾਰੀ ਪੰਕਤੀ ਇਸ ਤਰ੍ਹਾਂ ਪੜ੍ਹੀ ਜਾ ਰਹੇ। ਤੇ ਇੱਕ ਕੋਈ ਸਿੱਖ ਆਇਆ ਉੱਥੋਂ, ਉਹਨੇ ਦੇਖਿਆ ਵੀ ਬੜਾ ਬਾਣੀ ਦੀ ਪੰਕਤੀ ਜ਼ੋਰ ਜ਼ੋਰ ਨਾਲ ਪੜ੍ਹ ਰਿਹਾ, ਬੜਾ ਜੁੜ ਕੇ ਪੜ੍ਹ ਰਿਹਾ। ਇੱਕ ਮੈਂ ਗੱਲ ਆਪ ਜੀ ਨੂੰ ਹੋਰ ਦੱਸਣਾ ਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਪਤਾ ਲੱਗ ਜਾਂਦਾ ਸੁਣਨ ਵਾਲੇ ਨੂੰ ਕਿ ਜਿਹੜਾ ਪੜ੍ਹਨ ਵਾਲਾ ਉਹ ਕਿੰਨਾ ਕੁ ਜੁੜਿਆ ਹੋਇਆ। ਜੇ ਥੋੜ੍ਹਾ ਜਿਹਾ ਤੁਸੀਂ ਧਿਆਨ ਦਿਓਗੇ ਨਾ, ਥੋੜ੍ਹਾ ਜਿਹਾ ਅਸੀਂ ਮਨ ਨੂੰ ਜਿਹੜਾ ਹੋਰ ਪਾਸੇ ਭਟਕਦਾ ਉੱਧਰੋਂ ਲਿਆ ਕੇ ਮੌਜੂਦਾ ਸਮੇਂ ਦੇ ਵਿੱਚ ਲੈ ਕੇ ਆਵਾਂਗੇ ਨਾ, ਸਾਨੂੰ ਪਤਾ ਲੱਗ ਜਾਏਗਾ ਵੀ ਬੰਦਾ ਕੋਈ ਬਾਣੀ ਨਾਲ ਜੁੜਿਆ ਹੋਇਆ ਨਹੀਂ ਜੁੜਿਆ ਹੋਇਆ, ਮੱਤ ਸਾਡੀ ਸਮਝ ਜਾਂਦੀ ਹੈ। ਉਹ ਜਦੋਂ ਸਿੱਖ ਲੰਘਿਆ ਨਾ, ਉਹਨੇ ਦੇਖ ਲਿਆ ਵੀ ਇਹ ਤਾਂ ਬੜਾ ਜੁੜ ਕੇ ਬਾਣੀ ਪੜ੍ਹ ਰਿਹਾ। ਉਹ ਘੜੀ ਦੋ ਘੜੀ ਉਹਦੇ ਕੋਲ ਖੜ੍ਹੇ ਰਹੇ, ਉਹਨੂੰ ਬੜਾ ਸੁੱਖ ਮਿਲਿਆ। ਜਿਹੜਾ ਸੁੱਖ ਗੁਰੂ ਦਾ ਸਿੱਖ ਸੀ, ਉਹ ਬਾਣੀ ਪੜ੍ਹਦੇ ਕੋਲ, ਭਾਂਡੇ ਮਾਂਜ ਰਹੇ ਕੋਲ, ਅਬਦੁਲ ਕਰੀਮ ਦੇ ਮੁਖੋਂ ਬਾਣੀ ਸੁਣ ਰਿਹਾ, ਉਹਨੂੰ ਬੜਾ ਸੁੱਖ ਮਿਲਿਆ ਵੀ ਬੜੀ ਜਦੋਂ ਜੁੜ ਕੇ ਕੋਈ ਬਾਣੀ ਪੜ੍ਹੇਗਾ, ਜਦੋਂ ਜੁੜ ਕੇ ਕੋਈ ਅਰਦਾਸ ਕਰੇਗਾ, ਜਦੋਂ ਜੁੜ ਕੇ ਕੋਈ ਚੀਜ਼ ਅਸੀਂ ਬਾਣੀ ਨਾਮ ਸਿਮਰਨ ਦੀ ਕਰਾਂਗੇ, ਉਹ ਸੁਣਨ ਵਾਲੇ ਨੂੰ ਵੀ ਉਹਦਾ ਆਨੰਦ ਆਏਗਾ, ਬਹੁਤ ਜ਼ਿਆਦਾ ਆਨੰਦ ਆਏਗਾ, ਬਹੁਤ ਜ਼ਿਆਦਾ ਸੁੱਖ ਮਿਲੇਗਾ।
ਤਾਂ ਉਹ ਘੜੀ ਦੋ ਘੜੀ ਖੜਿਆ ਰਿਹਾ। ਜਦੋਂ ਉਹਨਾਂ ਦਾ ਆਹਮਣਾ ਸਾਹਮਣਾ ਹੋਇਆ, ਅੱਖਾਂ 'ਚ ਅੱਖਾਂ ਪਈਆਂ ਤੇ ਉਹਨਾਂ ਨੇ ਬੰਦਨਾ ਜੋ ਕੀਤੀ, ਸਤਿਕਾਰ ਕੀਤਾ ਤੇ ਫਿਰ ਪੁੱਛਿਆ, ਜੀ ਤੁਸੀਂ ਬੜਾ ਬਾਣੀ ਪੜ੍ਹ ਰਹੇ ਹੋ। ਉਹਨਾਂ ਫਿਰ ਦੱਸਿਆ ਕਿ ਜੀ ਇਸ ਤਰ੍ਹਾਂ ਇਸ ਤਰ੍ਹਾਂ ਬਾਬਾ ਜੀ ਆਏ ਸਨ, ਉਹ ਮੈਨੂੰ ਇਹ ਪੰਕਤੀ ਦੇ ਗਏ ਨੇ, ਮੇਰਾ ਸਾਰਾ ਕੁਝ ਖੁੱਸ ਗਿਆ, ਕੁਛ ਨਹੀਂ, ਮੈਂ ਕੰਮਕਾਰ ਕਾਰੋਬਾਰ ਵਾਸਤੇ। ਉਹ ਕਹਿੰਦੇ ਲਓ ਜੀ ਫਿਰ ਤੁਹਾਡੀ ਗੁਰੂ ਨੇ ਸੁਣ ਲਈ। ਉਹ ਸਿੱਖ ਕਹਿੰਦਾ ਤੁਹਾਡੀ ਭਗਤੀ ਪੂਰੀ ਹੋਈ, ਤੁਹਾਡਾ ਸਿਮਰਨ ਪੂਰਾ ਹੋਇਆ, ਚਲੋ ਮੇਰੇ ਨਾਲ ਸੇਵਾ ਸੰਪੂਰਨ ਕਰੋ ਤੇ ਮੇਰੇ ਨਾਲ ਚੱਲੋ। ਮੇਰੇ 25 ਮਰੱਬੇ ਜ਼ਮੀਨ ਹੈ ਮੇਰੇ ਕੋਲ, 25 ਮਰੱਬੇ, ਇੱਕ ਮਰੱਬੇ 'ਚ 25 ਕਿੱਲੇ ਹੁੰਦੇ ਨੇ, 25 ਮਰੱਬੇ ਕਹਿੰਦਾ ਮੇਰੇ ਕੋਲ ਜ਼ਮੀਨ ਹੈ, ਚਲੋ ਮੇਰੇ ਨਾਲ, ਸੰਭਾਲਣ ਵਾਲਾ ਕੋਈ ਹੈ ਨਹੀਂ, ਚਲੋ ਤੁਸੀਂ ਆਪਾਂ ਰਲ ਮਿਲ ਕੇ ਸੰਭਾਲ ਲਾਂਗੇ, ਕੰਮ ਕਰਾਂਗੇ ਉੱਥੇ, ਮੇਰੇ ਨਾਲ ਚੱਲੋ। ਕਹਿੰਦੇ ਜੀ ਠੀਕ ਹੈ। ਪਰਿਵਾਰ ਲੈ ਕੇ ਗੁਰੂ ਦਾ ਸ਼ੁਕਰ ਕੀਤਾ, ਮੱਥਾ ਟੇਕਿਆ, ਬੰਦਨਾ ਕੀਤੀ, ਉਹ ਸਿੱਖ ਨਾਲ ਲੈ ਗਿਆ, ਨਾਲ ਚਲਿਆ ਗਿਆ। ਉਹਨੇ ਵਧੀਆ ਆਪਣੇ ਘਰ ਦੇ ਵਿੱਚ ਕਮਰਾ ਦੇ ਦਿੱਤਾ, ਰੋਟੀ ਪਾਣੀ ਦੇਣ ਲੱਗ ਗਿਆ, ਕੰਮ ਕਾਰ ਸਮਝਾ ਦਿੱਤਾ ਖੇਤੀਬਾੜੀ ਦਾ ਵੀ ਇਸ ਤਰ੍ਹਾਂ ਕਰਨਾ ਹੈ। ਉਹ ਬਿਜ਼ਨਸ ਮਾਈਂਡਡ ਬੰਦਾ ਸੀ, ਉਸਨੇ ਐਸੇ ਤਰੀਕੇ ਦੇ ਨਾਲ ਖੇਤੀਬਾੜੀ ਕਰਨੀ ਸ਼ੁਰੂ ਕਰ ਦਿੱਤੀ, ਐਸੇ ਤਰੀਕੇ ਦੇ ਨਾਲ ਉਹਦੇ ਕੰਮਕਾਰ ਦੇ ਵਿੱਚ ਵਾਧਾ ਸ਼ੁਰੂ ਕਰ ਦਿੱਤਾ। ਇਨਕਮ ਜਿਹੜੀ ਨੋਰਮਲ ਪਹਿਲਾਂ ਹੁੰਦੀ ਸੀ ਉਹਦੇ ਵਿੱਚ ਕਈ ਗੁਣਾ ਵਾਧਾ ਹੋ ਗਿਆ। ਜਦੋਂ ਉਸ ਮਾਲਕ ਨੇ, ਉਸ ਸਿੱਖ ਨੇ ਦੇਖਿਆ ਵੀ ਇਨਕਮ ਦੇ ਵਿੱਚ ਬਹੁਤ ਵਾਧਾ ਹੋ ਗਿਆ, ਉਹ ਜਿਹੜੀ ਇਨਕਮ ਆਣੀ ਉਹਦੇ ਚੋਂ ਉਹਨੇ ਜ਼ਮੀਨ ਖਰੀਦ ਕੇ ਉਹਦੇ ਨਾਮ ਲਵਾਉਣੀ ਸ਼ੁਰੂ ਕਰ ਦਿੱਤੀ ਅਬਦੁਲ ਕਰੀਮ ਦੇ। ਜਿਹੜੀ ਇਨਕਮ ਉਸਨੇ ਵਧਾਈ ਸੀ, ਗੁਰੂ ਦਾ ਸਿੱਖ ਕਹਿੰਦਾ ਵੀ ਜਿਹੜੀ ਮੇਰੀ ਪਹਿਲਾਂ ਆ ਰਹੀ ਸੀ ਠੀਕ ਹੈ, ਹੁਣ ਇਹਦੇ ਆਉਣ ਨਾਲ ਜਿਹੜੀ ਇਨਕਮ ਵਧੀ ਉਹਦੇ ਤੇ ਇਹਦਾ ਹੱਕ ਹੈ। 25 ਮਰੱਬੇ ਉਸੇ ਦੇ ਵੀ ਬਣ ਗਏ ਕੁਝ ਹੀ ਸਮੇਂ ਦੇ ਵਿੱਚ। ਇੰਨੀ ਜ਼ਿਆਦਾ ਉਹਨੇ ਮਿਹਨਤ ਕੀਤੀ ਲਗਨ ਦੇ ਨਾਲ, ਤੇ ਜਦੋਂ ਗੁਰੂ ਸਾਹਿਬ ਨੇ ਸਾਰੇ ਨਵ ਨਿੱਧ ਰਿੱਧ ਸਿੱਧ ਸਭ ਕੁਝ ਪਰਿਪੂਰਨ ਕਰ ਦਿੱਤਾ ਨਾ, ਫਿਰ ਗਿਆ ਉਸੇ ਗੁਰੂ ਘਰ ਦੇ ਵਿੱਚ। ਪਤਾ ਲੱਗਾ ਵੀ ਬਾਬਾ ਸੰਗਤ ਸਿੰਘ ਜੀ ਫਿਰ ਆ ਰਹੇ ਨੇ ਕਥਾ ਕਰਨ ਵਾਸਤੇ। ਤੇ ਜਦੋਂ ਪਤਾ ਲੱਗਾ ਵੀ ਕਥਾ ਕਰਨ ਵਾਸਤੇ ਫਲਾਣੇ ਦਿਨ ਉਹਨਾਂ ਨੇ ਆਉਣਾ, ਪਹੁੰਚ ਗਿਆ। ਕਿਉਂਕਿ ਵੇਸ਼ਭੂਸ਼ਾ ਬੜੀ ਬਦਲ ਗਈ। ਆਮ ਬੰਦਾ ਜਦੋਂ ਗਰੀਬ ਹੁੰਦਾ ਹੈ ਉਸ ਸਮੇਂ ਕੱਪੜੇ ਲੱਤੇ ਸਾਰਾ ਕੁਝ ਹੋਰ ਹੁੰਦਾ ਹੈ। ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਣ ਤੇ ਬੰਦੇ ਦਾ ਰੰਗ ਰੂਪ ਵੀ ਬਦਲ ਜਾਂਦਾ ਹੈ, ਕੱਪੜਾ ਲੱਤਾ ਸਾਰਾ ਕੁਝ ਹੀ ਚੇਂਜ ਹੋ ਜਾਂਦਾ, ਸਾਰੇ ਚੀਜ਼ਾਂ 'ਚ ਬਦਲਾਅ ਆ ਜਾਂਦਾ, ਨੁਹਾਰ ਬੰਦੇ ਦੀ ਬਦਲ ਜਾਂਦੀ ਹੈ। ਤਾਂ ਗਿਆ, ਪਹੁੰਚਿਆ ਤੇ ਬਾਬਾ ਜੀ ਨੂੰ ਕਹਿੰਦਾ ਜੀ ਪਹਿਚਾਨਿਆ? ਕਹਿੰਦੇ ਜੀ ਨਹੀਂ ਪਹਿਚਾਨਿਆ ਨਹੀਂ, ਕੌਣ ਹੋ ਤੁਸੀਂ, ਆਪਾਂ ਮਿਲੇ ਹਾਂ ਕਦੇ? ਕਹਿੰਦੇ ਜੀ ਜ਼ੋਰ ਲਾਓ ਪਹਿਚਾਨੋ। ਕਹਿੰਦੇ ਨਹੀਂ ਪਹਿਚਾਨਿਆ। ਉਹਨਾਂ ਨੇ ਫਿਰ ਉਹ ਬਾਣੀ ਦੀ ਜਿਹੜੀ ਪੰਕਤੀ ਲਿਖ ਕੇ ਦਿੱਤੀ ਸੀ ਨਾ ਪਰਚੀ ਤੇ, ਉਹ ਫੜਾਈ। ਜਦੋਂ ਪੰਕਤੀ ਦੇਖੀ ਬਾਬਾ ਸੰਗਤ ਸਿੰਘ ਜੀ ਨੇ, ਕਹਿੰਦੇ ਅਬਦੁਲ ਕਰੀਮ? ਕਹਿੰਦੇ ਹਾਂਜੀ। ਕਹਿੰਦੇ ਤੇਰਾ ਤੇ ਰੰਗ ਰੂਪ ਹੀ ਬਦਲ ਗਿਆ, ਤੇਰੀ ਤੇ ਵੇਸ਼ਭੂਸ਼ਾ ਹੀ ਬਦਲ ਗਈ ਹੈ। ਕਹਿੰਦੇ ਜੀ ਬਦਲਣੀ ਸੀ, ਤੁਸੀਂ ਇੰਨੀ ਕਿਰਪਾ ਮੇਰੇ ਤੇ ਕੀਤੀ, ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ, ਮੇਰੇ ਕੋਲ ਅੱਜ ਸਭ ਕੁਝ ਹੈ, ਪਰ ਫਿਰ ਵੀ ਅੱਖਾਂ ਚੋਂ ਪਾਣੀ ਛਲਕ ਰਿਹਾ, ਫਿਰ ਵੀ ਅੱਖਾਂ ਚੋਂ ਪਾਣੀ ਛਲਕ ਰਿਹਾ। ਕਹਿੰਦੇ ਹੁਣ ਕਿਉਂ ਰੋ ਰਹੇ ਹੋ? ਕਹਿੰਦੇ ਗੁਰੂ ਦੀ ਕਿਰਪਾ ਬਖਸ਼ਿਸ਼, ਗੁਰੂ ਸਾਹਿਬ ਇੰਨੇ ਬੇਅੰਤ ਨੇ, ਇੰਨੇ ਬੇਅੰਤ ਨੇ, ਹੁਣ ਮੈਨੂੰ ਕਿਰਪਾ ਕਰੋ, ਮੈਂ ਅਜੇ ਪੂਰਾ ਨਹੀਂ ਹੋਇਆ, ਮੈਨੂੰ ਇੱਕ ਹੋਰ ਚੀਜ਼ ਚਾਹੀਦੀ ਹੈ। ਕਹਿੰਦੇ ਕੀ ਚਾਹੀਦੀ ਹੈ? ਕਹਿੰਦੇ ਜੀ ਹੁਣ ਮੈਨੂੰ ਮਨ ਦਾ ਸੁੱਖ ਚਾਹੀਦਾ ਹੈ, ਹੁਣ ਮੈਨੂੰ ਗਿਆਨ ਚਾਹੀਦਾ ਹੈ, ਹੁਣ ਮੈਨੂੰ ਗੁਰਸਿੱਖੀ ਚਾਹੀਦੀ ਹੈ।
ਤੇ ਭਾਈ ਬਾਬਾ ਸੰਗਤ ਸਿੰਘ ਜੀ ਨੇ ਕਿਹਾ, ਇਹਦੇ ਵਾਸਤੇ ਵੀ ਤੈਨੂੰ ਕੋਈ ਬਹੁਤ ਵੱਡਾ ਕੋਈ ਕੁਰਬਾਨੀ ਕਰਨ ਦੀ ਲੋੜ ਨਹੀਂ, ਜਿਹੜੀ ਤੂੰ ਪੰਕਤੀ ਦਾ ਪਾਠ ਕਰ ਰਿਹਾ ਨਾ, ਬਸ ਉਸ ਤੋਂ ਅਗਲੀ ਪੰਕਤੀ ਦਾ ਪਾਠ ਕਰਨਾ ਹੁਣ ਸ਼ੁਰੂ ਕਰ ਦੇ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਹੁਣ ਇਸ ਪੰਕਤੀ ਦਾ ਪਾਠ ਕਰਨਾ ਸ਼ੁਰੂ ਕਰ ਦੇ, ਵਾਹਿਗੁਰੂ ਜੀ ਤੈਨੂੰ ਗਿਆਨ ਵੀ ਦੇ ਦੇਣਗੇ, ਤਤ ਬੁੱਧ ਵੀ ਦੇ ਦੇਣਗੇ, ਚੰਗੀ ਉੱਚੀ ਮੱਤ ਵੀ ਤੈਨੂੰ ਮਿਲ ਜਾਏਗੀ, ਗਿਆਨ ਵੀ ਮਿਲ ਜਾਏਗਾ, ਮਨ ਦਾ ਸੁੱਖ, ਮਨ ਦਾ ਚੈਨ ਸਭ ਕੁਝ ਮਿਲ ਜਾਏਗਾ। ਸ਼ੁਕਰ ਕੀਤਾ। ਉਸ ਦਿਨ ਤੋਂ ਫਿਰ ਅੱਗੇ ਦੂਜੀ ਪੰਕਤੀ, ਦੂਜੀ ਤੋਂ ਤੀਜੀ, ਆਪੇ ਸਾਰੀ ਸੁਖਮਨੀ ਸਾਹਿਬ ਨਾਲ ਜੁੜ ਗਿਆ, ਸਾਰੀ ਗੁਰਬਾਣੀ ਦੇ ਨਾਲ ਜੁੜ ਗਿਆ। ਸ਼ੁਰੂਆਤ ਕਿੱਥੋਂ ਹੋਈ? ਇੱਕ ਤੋਂ। ਸਾਡੇ ਬਾਬੇ ਨਾਨਕ ਨੇ ਵੀ ਇੱਕ ਓੰਕਾਰ ਤੋਂ ਸ਼ੁਰੂਆਤ ਕੀਤੀ, ਇੱਕ ਤੋਂ ਸ਼ੁਰੂਆਤ ਕੀਤੀ, ਇੱਕ ਸ਼ਬਦ ਤੋਂ ਸ਼ੁਰੂਆਤ ਕੀਤੀ, ਸਾਰੇ ਕਿੰਨੀ ਗੁਰਬਾਣੀ ਦਾ ਸੰਗ੍ਰਹਿ ਰਚ ਦਿੱਤਾ, ਸਾਰਾ ਗੁਰੂ ਗ੍ਰੰਥ ਸਾਹਿਬ ਸਾਡੀ ਝੋਲੀ ਪਾ ਕੇ ਮਹਾਰਾਜ ਦੇ ਗਏ ਨੇ। ਇਸ ਕਰਕੇ ਜੇ ਕੋਈ ਜੁੜਦਾ ਹੈ ਉਸ ਨੂੰ ਜੁੜ ਲੈਣ ਦਈਏ, ਚਾਹੇ ਕੋਈ ਇੱਕ ਬਾਣੀ ਨਾਲ ਜੁੜੇ, ਇੱਕ ਸ਼ਬਦ ਨਾਲ ਜੁੜੇ, ਇੱਕ ਪੰਕਤੀ ਨਾਲ ਜੁੜੇ, ਅੱਗੇ ਗੁਰੂ ਮਹਾਰਾਜ ਆਪ ਜੋੜ ਲੈਣਗੇ ਉਸ ਨੂੰ। ਸਾਡਾ ਇੱਕ ਇਤਨਾ ਕੁ ਫਰਜ਼ ਬਣਦਾ ਕਿ ਕਿਸੇ ਜਿਹੜਾ ਭੁੱਲਿਆ ਭਟਕਿਆ ਉਸ ਨੂੰ ਮਾਰਗ ਬਸ ਦਿਖਾ ਦਈਏ, ਇਹਦੇ ਵਿੱਚ ਵੀ ਬੜੀ ਵੱਡੀ ਸੇਵਾ ਹੈ। ਇੰਨੀਆਂ ਬਖਸ਼ਿਸ਼ਾਂ ਨੇ ਗੁਰੂ ਦੀ ਕਿਰਪਾ ਦੇ ਵਿੱਚ, ਗੁਰੂ ਦੀ ਬਾਣੀ ਦੇ ਵਿੱਚ, ਗੁਰੂ ਜੀ ਦੇ ਸਿਮਰਨ ਦੇ ਵਿੱਚ, ਜਦੋਂ ਅਸੀਂ ਭਾਵਨਾ ਨਾਲ ਜੁੜਾਂਗੇ। ਜੇ ਤਰਕ ਵਿਤਰਕ ਕਰਦੇ ਰਹੇ ਵੀ ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ, ਆਹ ਕਿਸ ਤਰ੍ਹਾਂ ਹੋ ਗਿਆ, ਉਹ ਕਿਸ ਤਰ੍ਹਾਂ ਹੋ ਗਿਆ, ਫਿਰ ਛੁੱਛੇ ਰਹਿ ਜਾਵਾਂਗੇ, ਖਾਲੀ ਰਹਿ ਜਾਵਾਂਗੇ, ਭਾਂਡੇ ਭਰਨਗੇ ਨਹੀਂ ਸਾਰੇ ਸਾਡੇ। ਜੇ ਅਸੀਂ ਚਾਹੁੰਦੇ ਹਾਂ ਵੀ ਸਾਡੀਆਂ ਝੋਲੀਆਂ ਗੁਰੂ ਸਾਹਿਬ ਖੁਸ਼ੀਆਂ ਨਾਲ ਭਰਨ, ਫਿਰ ਸਾਨੂੰ ਵਿਸ਼ਵਾਸ, ਸ਼ਰਧਾ ਤੇ ਸਬਰ, ਇਹ ਚੀਜ਼ਾਂ ਰੱਖ ਕਰਕੇ।